ਦੋਸਤੋ, ਝੋਨੇ ਦਾ ਫਟਾਰਾ ਕਰਵਾਉਣ ਦੇ ਵਾਸਤੇ, ਟਿਲਰਿੰਗ ਦੇ ਵਾਸਤੇ ਲੱਖਾਂ ਦੀ ਗਿਣਤੀ ਦੇ ਵਿੱਚ ਪ੍ਰੋਡਕਟ ਮਾਰਕੀਟ ਦੇ ਵਿੱਚ ਆਉਂਦੇ ਨੇ ਤੇ ਉਹਨਾਂ ਦੀ ਵਰਤੋਂ ਹੋ ਸਕਦਾ ਹੈ ਤੁਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕੀਤੀ ਵੀ ਹੋਵੇ ਆਪੋ ਆਪਣੀਆਂ ਫਸਲਾਂ ਦੇ ਉੱਤੇ। ਪਰ ਜਿਹੜੀ ਚੀਜ਼ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ, ਇਹਦੇ ਸਾਹਮਣੇ ਦੁਨੀਆ ਦੇ ਜਿੰਨੇ ਵੀ ਗਰੋਥ ਪ੍ਰਮੋਟਰ ਨੇ, ਸਿਰਫ 20% ਉਹਨਾਂ ਦੇ ਰਿਜ਼ਲਟ ਤੁਹਾਨੂੰ ਵੇਖਣ ਨੂੰ ਮਿਲਣਗੇ। ਜੇ ਇੱਕ ਪਾਸੇ ਇਹਦੀ ਵਰਤੋਂ ਤੁਸੀਂ ਕਰੋਗੇ, ਇਹਦੇ ਰਿਜ਼ਲਟ 100 ਚੋਂ 100 ਪੈਸੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਣਗੇ ਤੇ ਬਾਕੀ ਜਿਹੜੀ ਮਰਜ਼ੀ ਚੀਜ਼ ਇਹਦੇ ਨਾਲ ਵਾਲੇ ਕਿੱਲੇ ਦੇ ਵਿੱਚ ਪਾ ਕੇ ਵੇਖ ਲਿਓ ਜੇ, 20-25% ਉਹਦੇ ਰਿਜ਼ਲਟ ਤੁਹਾਨੂੰ ਇਹਦੇ ਮੁਕਾਬਲੇ ਦਿਖਾਈ ਦੇਣਗੇ। ਇੰਨਾ ਜ਼ਿਆਦਾ ਵੱਡਾ ਟੌਨਿਕ ਹੈ, ਉਹ ਹੈ ਸਰੋਂ ਦਾ ਤੇਲ। ਸੋ ਸਰੋਂ ਦੇ ਤੇਲ ਨੂੰ ਵਰਤਣ ਦੇ ਕੀ ਆਪਾਂ ਨੂੰ ਰਿਜ਼ਲਟ ਦਿਖਾਈ ਦਿੰਦੇ ਨੇ, ਕੀ ਕੀ ਫਾਇਦੇ ਨੇ ਇਹਨੂੰ ਪਾਉਣ ਦੇ, ਪਾਉਣਾ ਕਿਵੇਂ ਆ, ਕਿੰਨੀ ਮਾਤਰਾ ਦੇ ਵਿੱਚ ਪਾਉਣਾ ਹੈ, ਕਿੰਨੇ ਦਿਨਾਂ ਤੱਕ ਪਾਉਣਾ ਹੈ, ਇਹ ਕੰਮ ਕਿਵੇਂ ਕਰਦਾ ਹੈ, ਕੀ ਕੀ ਇਹਦੇ ਉੱਤੇ ਹੁਣ ਤੱਕ ਰਿਸਰਚਾਂ ਹੋ ਚੁੱਕੀਆਂ ਨੇ, ਸਾਰਾ ਕੁਝ ਇਸ ਵੀਡੀਓ ਦੇ ਵਿੱਚ ਬਿਲਕੁਲ ਡਿਟੇਲ ਦੇ ਨਾਲ ਤੁਹਾਡੇ ਨਾਲ ਆਪਾਂ ਜਿਹੜਾ ਸਾਂਝਾ ਕਰਾਂਗੇ। ਵੀਡੀਓ ਨੂੰ ਬਿਲਕੁਲ ਧਿਆਨ ਨਾਲ ਵੇਖਿਓ। ਚੈਨਲ ਨੂੰ ਜੇਕਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਦਬਾ ਲਓ, ਤਾਂ ਜੋ ਹੋਰ ਆਉਣ ਵਾਲੀਆਂ ਵੀਡੀਓ ਜਿਹੜੀਆਂ ਨੇ ਬਿਲਕੁਲ ਟਾਈਮ ਸਿਰ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਦੋਸਤੋ, ਝੋਨੇ ਦੀ ਫਸਲ ਦੇ ਵਾਸਤੇ ਅੱਜ ਮੈਂ ਇੱਕ ਠੋਕ ਕੇ ਕਹਿ ਸਕਦਾ ਹਾਂ ਕਿ ਦੁਨੀਆ ਦੇ ਵਿੱਚ ਇਹਦੇ ਨਾਲੋਂ ਜ਼ਿਆਦਾ ਵਧੀਆ ਟੌਨਿਕ ਅੱਜ ਤੱਕ ਮੈਨੂੰ ਲੱਭਾ ਨਹੀਂਗਾ। ਸਭ ਤੋਂ ਜ਼ਿਆਦਾ ਵਧੀਆ ਟੌਨਿਕ ਝੋਨੇ ਦੇ ਵਿੱਚ ਜੇ ਕੋਈ ਕੰਮ ਕਰਦਾ ਹੈ ਤਾਂ ਉਹ ਹੈ ਸਰੋਂ ਦਾ ਤੇਲ। ਲਗਭਗ ਅੱਜ ਤੋਂ 4 ਸਾਲ ਪਹਿਲਾਂ, ਜਿਵੇਂ ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਕਿ 4 ਸਾਲ ਪਹਿਲਾਂ ਇਹਦੀ ਆਪਾਂ ਵਰਤੋਂ ਝੋਨੇ ਦੇ ਵਿੱਚ ਕਰਨੀ ਸ਼ੁਰੂ ਕੀਤੀ ਸੀ। ਪਹਿਲਾਂ ਇੱਕ ਕਿੱਲੇ ਦੇ ਵਿੱਚ ਕੀਤੀ, ਫਿਰ ਦੋ ਦੇ ਵਿੱਚ, ਫਿਰ 10 ਦੇ ਵਿੱਚ, ਫਿਰ 15 ਦੇ ਵਿੱਚ, ਫਿਰ ਹੋਰ ਬਹੁਤ ਸਾਰੇ ਜ਼ਿਮੀਂਦਾਰਾਂ ਨੂੰ ਆਪਾਂ ਵਰਤੋਂ ਇਹਦੀ ਕਰਵਾਉਣ ਲੱਗ ਪਏ। ਪਰ ਹੌਲੀ ਹੌਲੀ ਇਹਦੇ ਬਾਰੇ ਆਪਾਂ ਓਨਾ ਚਿਰ ਤੱਕ ਉਜਾਗਰ ਨਹੀਂ ਕੀਤਾ ਸੀ ਆਮ ਆਪਣੇ ਚੈਨਲ ਦੇ ਉੱਤੇ, ਜਿੰਨਾ ਚਿਰ ਇਹਨੂੰ ਆਪਾਂ ਲਗਭਗ ਪੂਰੇ ਪੰਜਾਬ ਦੇ ਵਿੱਚ ਅੰਦਰੇ ਅੰਦਰ ਘੁਮਾ ਨਹੀਂ ਲਿਆ। ਜਦੋਂ ਇਹਦੇ ਆਪਾਂ ਨੂੰ ਚਾਰ ਚੁਫੇਰਿਓਂ ਬਿਲਕੁਲ 100% ਰਿਜ਼ਲਟ ਮਿਲ ਗਏ, ਤਾਂ ਉਦੋਂ ਪਿਛਲੇ ਸਾਲ ਇਹਦੀ ਵੀਡੀਓ ਆਪਾਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਸਰੋਂ ਦਾ ਤੇਲ ਝੋਨੇ ਦੇ ਵਿੱਚ ਪਾਉਣ ਦੇ ਬਾਰੇ। ਕਮਾਲ ਚੀਜ਼ ਹੈ ਦੋਸਤੋ, ਇੰਨੀ ਕੁ ਜ਼ਿਆਦੀ ਕਮਾਲ ਚੀਜ਼ ਹੈ। ਸਿਰਫ ਮੈਂ ਤੁਹਾਨੂੰ ਇਹ ਕਹੂੰਗਾ ਕਿ ਕਦੇ ਵੀ ਸਾਰੀ ਜ਼ਮੀਨ ਦੇ ਵਿੱਚ ਨਾ ਪਾਇਓ ਜੇ, ਇੱਕ ਕਿੱਲੇ ਦੇ ਵਿੱਚ ਪਾ ਕੇ ਇਹਨੂੰ ਵੇਖ ਲਿਓ ਜੇ ਤੇ ਰਿਜ਼ਲਟ ਤੁਹਾਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਦਿਖਾਈ ਦੇ ਜਾਣਗੇ। ਇੰਨੀ ਕੁ ਜ਼ਿਆਦੀ ਛੇਤੀ ਕੰਮ ਕਰਦਾ ਹੈ, ਤੁਹਾਡੀ ਜ਼ਮੀਨ ਦੇ ਵਿੱਚ ਜਿਹੜੀ ਮਰੀ ਜ਼ਮੀਨ ਹੈ ਉਹਦੇ ਵਿੱਚ ਵੀ ਜਾਨ ਪੈ ਜਾਊਗੀ। ਜਿਹੜਾ ਝੋਨਾ ਤੁਰਦਾ ਹੀ ਨਹੀਂਗਾ ਨਾ ਤੁਹਾਡਾ, ਬਿਲਕੁਲ ਅੜਿਆ ਖਲੋਤਾ ਹੈ, ਜਿਵੇਂ ਸੁਪਰੀਮ 110 ਦੀ ਆਪਾਂ ਗੱਲ ਕਰ ਲਈਏ, ਸ਼ੁਰੂਆਤੀ ਦਿਨਾਂ ਦੇ ਵਿੱਚ ਬਿਲਕੁਲ ਅੜ ਜਾਂਦਾ ਹੈ। ਤੁਸੀਂ ਉਹਦੇ ਵਿੱਚ ਸਰੋਂ ਦਾ ਤੇਲ ਪਾ ਦਿਓ ਜਾਂ ਜਿਹੜਾ ਵੀ ਤੁਹਾਡਾ ਝੋਨਾ ਹੈ, ਕੋਈ ਵੀ ਤੁਹਾਡੇ ਝੋਨੇ ਦੀ ਕਿਸਮ ਹੈ, ਉਹਦੀ ਟਿਲਰਿੰਗ ਟਾਈਮ ਦੇ ਵਿੱਚ ਵਿੱਚ ਲਗਭਗ ਆਪਾਂ ਕਹਿ ਸਕਦੇ ਹਾਂ ਕਿ 30-35 ਦਿਨਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਉਹਦੇ ਵਿੱਚ ਸਰੋਂ ਦਾ ਤੇਲ ਜਿਹੜਾ ਉਸ ਝੋਨੇ ਦੇ ਵਿੱਚ ਪਾ ਦੇਣਾ ਹੈ ਤੇ ਰਿਜ਼ਲਟ ਜਿਹੜੇ ਆ ਸਿਰਫ ਤੁਹਾਨੂੰ 48 ਘੰਟਿਆਂ ਬਾਅਦ ਦਿਖਾਈ ਉਸ ਝੋਨੇ ਦੇ ਵਿੱਚੋਂ ਦੇ ਜਾਣਗੇ। ਕੋਈ ਇਦਾਂ ਦੀ ਗੱਲ ਨਹੀਂ ਹੈ ਕਿ ਤੁਸੀਂ 5 ਦਿਨ ਰੁਕਣਾ ਹੈ, ਤੁਸੀਂ 6 ਦਿਨ ਰੁਕਣਾ ਹੈ।
ਕਿੰਨਾ ਵੀ ਤੁਹਾਡਾ ਮਾੜਾ ਖਰਾਬ ਝੋਨਾ ਹੈ, ਕਿੰਨਾ ਵੀ ਝੋਨਾ ਤੁਰਦਾ ਨਹੀਂਗਾ, ਕੋਈ ਵੀ ਵੈਰਾਈਟੀ ਹੈ ਝੋਨੇ ਦੀ, ਉਹਦੇ ਵਿੱਚ 2 ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਸਰੋਂ ਦਾ ਤੇਲ ਤੁਸੀਂ ਲੈ ਲੈਣਾ ਹੈ। ਕਿਸੇ ਵੀ ਚੰਗੀ ਕੰਪਨੀ ਦਾ ਲੈ ਸਕਦੇ ਜੇ, ਜਾਂ ਜੇਕਰ ਘਰ ਦਾ ਕੱਢਿਆ ਤੇਲ ਹੈਗਾ ਏ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। 2 ਲੀਟਰ ਉਸ ਤੇਲ ਨੂੰ ਸੁੱਕੀ ਰੇਤ ਦੇ ਵਿੱਚ ਤੁਸੀਂ ਮਿਕਸ ਕਰ ਲੈਣਾ ਹੈ ਚੰਗੀ ਤਰ੍ਹਾਂ। ਜੇ ਰੇਤ ਨਹੀਂ ਹੈਗੀ ਤਾਂ ਮਿੱਟੀ ਬਰੀਕ ਕਰਕੇ ਉਹਦੇ ਵਿੱਚ ਵੀ ਮਿਕਸ ਕਰ ਸਕਦੇ ਜੇ। ਫਿਰ ਉਸ ਚੀਜ਼ ਨੂੰ ਤੁਸੀਂ ਯੂਰੀਆ ਦੇ ਵਿੱਚ ਮਿਲਾ ਕੇ ਚੰਗੀ ਤਰ੍ਹਾਂ ਤੇ ਕਿੱਲੇ ਦੇ ਵਿੱਚ ਛੱਟਾ ਦੇ ਦੇਣਾ ਹੈ। ਯੂਰੀਆ ਦੇ ਵਿੱਚ ਜੇ ਨਹੀਂ ਵੀ ਮਿਲਾਉਣਾ, ਕੱਲੀ ਰੇਤ ਦਾ ਛੱਟਾ ਦੇ ਸਕਦੇ ਹੋ ਜਾਂ ਕੱਲੀ ਮਿੱਟੀ ਦਾ ਦੇ ਸਕਦੇ ਹੋ, ਤਾਂ ਵੀ ਤੁਸੀਂ ਦੇ ਦੇਣਾ ਹੈ। ਯੂਰੀਆ ਜੇ ਨਹੀਂ ਵੀ ਤੁਸੀਂ ਪਾਉਣੀ ਜਾਂ ਪੂਰੀ ਵੀ ਕਰ ਚੁੱਕੇ ਹੋ ਤਾਂ ਕੱਲਾ ਵੀ ਤੁਸੀਂ ਜਿਹੜਾ ਇਹਦਾ ਛੱਟਾ ਹੈ ਉਹ ਦੇ ਸਕਦੇ ਹੋ। ਇਹਨੂੰ ਪਾਉਣ ਤੋਂ 48 ਘੰਟੇ ਬਾਅਦ ਦੇ ਵਿੱਚ ਤੁਹਾਨੂੰ ਰਿਜ਼ਲਟ ਦਿਖਾਈ ਦੇ ਜਾਣਗੇ। ਫੋਟੋ ਤੁਹਾਡੇ ਫੋਨ ਦੇ ਵਿੱਚ ਖਿੱਚੀ ਹੋਣੀ ਚਾਹੀਦੀ ਹੈ ਉਸ ਝੋਨੇ ਦੀ ਪਾਉਣ ਤੋਂ ਪਹਿਲਾਂ, ਤੇ 48 ਘੰਟਿਆਂ ਬਾਅਦ ਦੇ ਵਿੱਚ ਜਿਹੜੀ ਤੁਸੀਂ ਫੋਟੋ ਖਿੱਚਣੀ ਹੈ, ਦੋਵਾਂ ਨੂੰ ਮਿਲਾ ਕੇ ਜੇ ਵੇਖੋਗੇ ਤਾਂ ਰਿਜ਼ਲਟ ਜਿਹੜੇ ਨੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਹੋਣਗੇ। ਇੰਨੇ ਕੁ ਜ਼ਿਆਦੇ ਬਾ ਕਮਾਲ ਸ਼ਾਨਦਾਰ ਰਿਜ਼ਲਟ ਆਪਾਂ ਨੂੰ ਵੇਖਣ ਨੂੰ ਮਿਲਦੇ ਨੇ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ। ਇਹਦੇ ਕੰਮ ਕਰਨ ਦਾ ਦੋਸਤੋ ਤਰੀਕਾ ਸਭ ਤੋਂ ਵਧੀਆ ਇਹ ਹੈ ਕਿ ਇਹ ਮਾਈਸੀਲੀਅਮ ਨਾਂ ਦੀ ਫੰਗਸ ਹੁੰਦੀ ਹੈ ਇੱਕ ਜ਼ਮੀਨ ਦੇ ਵਿੱਚ, ਲਗਭਗ ਉਹਨੂੰ ਆਪਾਂ ਹੁਣ ਖਤਮ ਕਰਦੇ ਜਾਂਦੇ ਹਾਂ ਜ਼ਮੀਨਾਂ ਨੂੰ ਅੱਗ ਲਾ ਲਾ ਕੇ, ਉਹ ਜਿਹੜੀ ਫੰਗਸ ਹੈ ਜ਼ਮੀਨਾਂ ਦੇ ਵਿੱਚੋਂ ਮੁੱਕਦੀ ਜਾਂਦੀ ਏ। ਉਹ ਜਿਹੜੀ ਫੰਗਸ ਹੁੰਦੀ ਏ ਇੰਨੀ ਕੁ ਜ਼ਿਆਦਾ ਜ਼ਰੂਰੀ ਹੁੰਦੀ ਏ ਫਸਲ ਦੇ ਵਾਸਤੇ ਕਿ ਸਾਰੀ ਫਸਲ ਦੀ ਇਨਫੋਰਮੇਸ਼ਨ ਜਿਹੜੀ ਏ ਉਸ ਫੰਗਸ ਦੇ ਕੋਲ ਹੁੰਦੀ ਏ। ਲੋੜੀਂਦਾ ਪਾਣੀ ਉਹ ਸਟੋਰ ਕਰਕੇ ਰੱਖਦੀ ਏ। ਉਸ ਫਸਲ ਦੇ ਉੱਤੇ ਜਿਹੜੇ ਜਿਹੜੇ ਕੀੜੇ ਆਉਣ ਵਾਲੇ ਦਿਨਾਂ ਦੇ ਵਿੱਚ ਆ ਸਕਦੇ ਨੇ, ਉਹਨਾਂ ਦੇ ਨਾਲ ਲੜਨ ਦੀ ਸ਼ਕਤੀ ਵੀ ਉਹ ਜਿਹੜੀ ਫੰਗਸ ਹੈ ਉਸ ਪੌਦੇ ਨੂੰ ਦਿੰਦੀ ਏ। ਨਾਲ ਦੀ ਨਾਲ ਜਿੰਨੇ ਵੀ ਤੁਹਾਡੀ ਜ਼ਮੀਨ ਦੇ ਵਿੱਚ ਤੱਤ ਪਏ ਨੇ ਠੋਸ ਅਵਸਥਾ ਦੇ ਵਿੱਚ, ਉਹਨਾਂ ਨੂੰ ਤੋੜ ਕੇ ਘੁਲਣਸ਼ੀਲ ਕਰਕੇ ਫਸਲਾਂ ਦੇ ਖਾਣ ਦੇ ਯੋਗ ਕਰ ਦਿੰਦੀ ਏ, ਜਿਹਦੇ ਕਾਰਨ ਤੁਹਾਡੀ ਜ਼ਮੀਨ ਦੇ ਵਿੱਚ ਪਏ ਜਿੰਨੇ ਵੀ ਤੱਤ ਨੇ ਉਹ ਇੱਕਦਮ ਤੁਹਾਡੇ ਝੋਨੇ ਨੂੰ ਲੱਗ ਜਾਂਦੇ ਨੇ ਨਾਲ ਦੀ ਨਾਲ, ਕਿਉਂਕਿ ਇਹਦੇ ਵਿੱਚ ਨਾਈਟ੍ਰੋਜਨ ਹੁੰਦੀ ਏ, ਫਾਸਫੋਰਸ ਹੁੰਦਾ ਹੈ, ਮੈਗਨੀਸ਼ੀਅਮ ਹੁੰਦਾ ਹੈ, ਜ਼ਿੰਕ ਹੁੰਦੀ ਏ। ਤਾਂ ਇਹ ਜਿਹੜੀਆਂ ਚੀਜ਼ਾਂ ਵੀ ਨਾਲ ਉਸੇ ਵੇਲੇ ਪੌਦੇ ਨੂੰ ਮਿਲਦੀਆਂ ਨੇ, ਜਿਹਦੇ ਕਾਰਨ ਤੁਹਾਡਾ ਝੋਨਾ ਜਿਹੜਾ ਇੱਕਦਮ ਉੱਠ ਪੈਂਦਾ ਹੈ। ਸਰੋਂ ਦਾ ਤੇਲ ਝੋਨੇ ਦੇ ਵਿੱਚ ਪਾਉਣ ਦੇ ਬਾਰੇ ਜਦੋਂ ਪਿਛਲੇ ਸਾਲ ਆਪਾਂ ਵੀਡੀਓ ਅਪਲੋਡ ਕੀਤੀ ਸੀ YouTube ਦੇ ਉੱਤੇ, ਤਾਂ ਉਹਦੇ ਤੋਂ ਬਾਅਦ ਦੇ ਵਿੱਚ ਲਗਭਗ 5 ਮਹੀਨੇ ਬਾਅਦ ਇਹਦੇ ਉੱਤੇ ਰਿਸਰਚ ਹੋ ਗਈ ਸੀ ਕਿ ਇਹ ਕੰਮ ਕਿਵੇਂ ਕਰਦਾ ਹੈ ਝੋਨੇ ਦੇ ਵਿੱਚ ਪਾਉਣ ਤੋਂ ਬਾਅਦ ਦੇ ਵਿੱਚ। ਤਾਂ ਰਿਸਰਚ ਦੇ ਵਿੱਚ ਕੀ ਆਪਾਂ ਨੂੰ ਪਤਾ ਲੱਗਦਾ ਹੈ, ਜਿਹੜੇ ਰਿਸਰਚ ਕਰਤਾ ਕਹਿੰਦੇ ਨੇ, ਰਿਸਰਚ ਦੇ ਵਿੱਚ ਆਪਾਂ ਨੂੰ ਇਹ ਉਹਨਾਂ ਨੇ ਕਿਹਾ ਹੈ ਕਿ ਇਹ ਸਭ ਤੋਂ ਵਧੀਆ ਆਰਗੈਨਿਕ ਟੌਨਿਕ ਦਾ ਕੰਮ ਕਰਦਾ ਹੈ ਜਿਹੜਾ ਸਰੋਂ ਦਾ ਤੇਲ ਹੈ। ਤੁਸੀਂ ਵੀਡੀਓ ਨੂੰ ਖਿਲਾਰ ਕੇ ਪੜ੍ਹ ਵੀ ਸਕਦੇ ਹੋ ਇਹਨੂੰ ਚੰਗੀ ਤਰ੍ਹਾਂ, ਜਾਂ ਫਿਰ ਜੇਕਰ ਤੁਸੀਂ ਗੂਗਲ ਤੇ ਜਾ ਕੇ ਵੀ ਚੈੱਕ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਉਹ ਇਹ ਕਹਿੰਦੇ ਨੇ ਕਿ ਸਰੋਂ ਦਾ ਤੇਲ ਜਿਹੜਾ ਹੈ ਪੂਰੇ ਬੂਟੇ ਦੇ ਸਟਰਕਚਰ ਦੇ ਵਿੱਚ ਵੈਸਕੂਲਰ ਸਿਸਟਮ ਰਾਹੀਂ ਮੇਨਲੀ ਦੋ ਜਿਹੜੇ ਟਿਸ਼ੂ ਨੇ ਇਹਨਾਂ ਨੇ ਇਨਕਲੂਡ ਕੀਤੇ ਨੇ ਰਿਸਰਚ ਦੇ ਵਿੱਚ, ਜ਼ਾਈਲਮ ਅਤੇ ਫਲੂਇਡ।
ਇਹਨਾਂ ਦੇ ਰਾਹੀਂ ਤੇਲ ਜਿਹੜਾ ਹੈ ਸਰੋਂ ਦਾ ਪੌਦੇ ਦੇ ਪੂਰੇ ਸਟਰਕਚਰ ਦੇ ਵਿੱਚ ਨੋਕਾਂ ਤੱਕ ਪਹੁੰਚਦਾ ਹੈ ਜਦੋਂ ਇਹਨੂੰ ਆਪਾਂ ਪਾਉਂਦੇ ਆ। ਤੇ ਜਿਹੜੇ ਇਹਦੇ ਵਿੱਚ ਐਸਿਡ ਹੁੰਦੇ ਨੇ, ਜਿਵੇਂ ਮੋਨੋ ਅਨਸੈਚੂਰੇਟਡ ਫੈਟੀ ਐਸਿਡ ਜਾਂ ਲੀਨੋਲੀਕ ਐਸਿਡ ਜਾਂ ਤੱਤ ਜਿਹੜੇ 3 NPK proper ਹੁੰਦਾ ਇਹਦੇ ਵਿੱਚ, ਨਾਈਟ੍ਰੋਜਨ 5%, ਫਾਸਫੋਰਸ 2%, ਪੋਟਾਸ਼ 1.5%, ਮੈਗਨੀਸ਼ੀਅਮ ਹੁੰਦਾ ਹੈ, ਬੋਰੋਨ ਹੁੰਦਾ ਹੈ, ਜ਼ਿੰਕ ਹੁੰਦਾ ਹੈ ਥੋੜ੍ਹੀ ਥੋੜ੍ਹੀ ਮਾਤਰਾ ਦੇ ਵਿੱਚ। ਤਾਂ ਇਹ ਜਿਹੜੀਆਂ ਚੀਜ਼ਾਂ ਵੀ ਨਾਲ ਕੰਮ ਕਰਦੀਆਂ ਨੇ, ਪੌਦੇ ਦਾ ਪੂਰਾ ਸਟਰਕਚਰ ਜਿਹੜਾ ਹੈ ਉਹਦੇ ਵਿੱਚ ਘੁੰਮ ਜਾਂਦਾ ਹੈ। ਸਰੋਂ ਦਾ ਤੇਲ ਜਦੋਂ ਤੁਸੀਂ ਥੱਲੇ ਪਾ ਦਿੰਦੇ ਹੋ ਤਾਂ ਨੋਕਾਂ ਤੱਕ ਪਹੁੰਚ ਕੇ ਉਸ ਬੂਟੇ ਦੇ ਵਿੱਚ ਤੁਸੀਂ ਆਪਾਂ ਇਹ ਕਹਿ ਸਕਦੇ ਹਾਂ ਕਿ ਇੱਕ ਦੁਬਾਰੇ ਜਾਨ ਫੂਕ ਦਿੰਦਾ ਹੈ। ਜਦੋਂ ਇੱਕ ਝੋਨੇ ਦੇ ਵਿੱਚ ਤੁਸੀਂ ਇਹਦੀ ਵਰਤੋਂ ਕਰਦੇ ਹੋ ਤਾਂ ਉਹਦੇ ਰਿਜ਼ਲਟ ਜਿਹੜੇ ਨੇ ਉਹ ਮੇਰੇ ਦੱਸਣ ਦੀਆਂ ਗੱਲਾਂ ਹੋਰ ਨੇ, ਜਦੋਂ ਤੁਸੀਂ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਚੀਜ਼ਾਂ ਨੂੰ ਵੇਖੋਗੇ ਤਾਂ ਉਹਦੇ ਰਿਜ਼ਲਟ ਜਿਹੜੇ ਤੁਹਾਨੂੰ ਦਿਖਾਈ ਦੇਣਗੇ। ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਦੁਨੀਆ ਦਾ ਕੋਈ ਵੀ ਟੌਨਿਕ ਦੂਸਰੇ ਕਿੱਲੇ ਦੇ ਵਿੱਚ ਪਾ ਲਿਓ ਜੇ, ਵੱਟ ਦੇ ਨਾਲ ਵੱਟ ਭਾਵੇਂ ਤੁਹਾਡੀ ਸਾਂਝੀ ਹੋਵੇ, ਇੱਕੇ ਮੋਟਰ ਦਾ ਪਾਣੀ ਲੱਗਦਾ ਹੋਵੇ, ਕੋਈ ਵੀ ਟੌਨਿਕ ਪਾ ਲਿਓ, ਇੱਕ ਪਾਸੇ ਸਿਰਫ 2 ਲੀਟਰ ਸਰੋਂ ਦਾ ਤੇਲ ਜਿਹੜੇ ਤਰੀਕੇ ਦੇ ਨਾਲ ਤੁਹਾਨੂੰ ਮੈਂ ਦੱਸਿਆ ਹੈ ਉਸ ਤਰੀਕੇ ਦੇ ਨਾਲ ਪਾ ਲਿਓ ਜੇ, ਤੇ ਤੁਸੀਂ ਉਹਦੇ ਤੋਂ ਬਾਅਦ ਦੇ ਵਿੱਚ ਕਦੇ ਵੀ ਕੋਈ ਟੌਨਿਕ ਮਾਰਕੀਟ ਦੇ ਵਿੱਚੋਂ ਲਿਆ ਕੇ ਆਪਣੀ ਜ਼ਮੀਨ ਦੇ ਵਿੱਚ ਨਹੀਂ ਵਾੜੋਗੇ, ਜੇਕਰ ਇੱਕ ਵਾਰ ਤੁਸੀਂ ਇਹਦੇ ਰਿਜ਼ਲਟ ਆਪਣੇ ਝੋਨੇ ਦੇ ਉੱਤੇ ਵੇਖ ਲਏ। ਸੋ ਬੇਨਤੀ ਹੈ ਕਿ ਜ਼ਰੂਰ ਵਰਤ ਕੇ ਵੇਖੋ। ਜਦੋਂ ਤੁਸੀਂ ਪਹਿਲੀ ਯੂਰੀਆ ਪਾਉਣੀ ਹੈ, ਦੂਸਰੀ ਪਾਉਣੀ ਹੈ, ਤੀਸਰੀ ਤੱਕ ਵੀ ਤੁਸੀਂ ਇਹਦੇ ਨਾਲ ਪਾ ਸਕਦੇ ਹੋ। ਗੱਲ ਇਹ ਹੈ ਕਿ ਜ਼ਿਆਦਾ ਵੱਡੇ ਝੋਨੇ ਦੇ ਵਿੱਚ ਨਹੀਂ ਆਪਾਂ ਇਹਦੀ ਵਰਤੋਂ ਕਰਨੀ। ਜੇ 40-45 ਦਿਨ ਦੇ ਝੋਨੇ ਦੇ ਵਿੱਚ ਆਪਾਂ ਉੱਥੇ ਜਾ ਕੇ ਇਹਦੀ ਵਰਤੋਂ ਬਿਲਕੁਲ ਨਹੀਂ ਕਰਨੀ। ਛੋਟੇ ਝੋਨੇ ਦੇ ਵਿੱਚ ਇਹਦੀ ਵਰਤੋਂ ਕਰੋ, ਘੱਟੋ ਘੱਟ ਰਕਬੇ ਦੇ ਵਿੱਚ ਤੁਸੀਂ ਵਰਤ ਕੇ ਵੇਖ ਸਕਦੇ ਹੋ, ਰਿਜ਼ਲਟ ਜਿਹੜੇ ਤੁਹਾਨੂੰ ਖੁਦ ਬਖੁਦ ਇਹਦੇ ਨਜ਼ਰ ਜਿਹੜੇ ਉਹ ਆ ਜਾਣਗੇ। ਵੀਡੀਓ ਵੇਖਣ ਤੋਂ ਬਾਅਦ ਦੇ ਵਿੱਚ ਬੇਨਤੀ ਹੈ ਕਿ ਇਹਨਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਜ਼ਰੂਰ ਵੱਧ ਤੋਂ ਵੱਧ ਅੱਗੇ ਤੋਂ ਅੱਗੇ ਸ਼ੇਅਰ ਕਰਿਆ ਕਰੋ ਹੋਰ ਭੈਣਾਂ ਭਰਾਵਾਂ ਦੇ ਨਾਲ, ਯਾਰਾਂ ਦੋਸਤਾਂ ਦੇ ਨਾਲ। ਵੇਖਣ ਲਈ, ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।